ਮੈਨੂੰ ਦੱਸਿਆ ਇੱਥੇ ਬਾਈਆਂ ਨੇ ਬੈਠੇ ਨੇ ਦੁਕਾਨ ਦੇ ਉੱਤੇ, ਕਹਿੰਦੇ ਜਿਹਦੇ ਕੋਲੇ ਪੰਜ ਕਿੱਲੇ ਪੈਲੀ ਆ ਉਹ ਸਭ ਤੋਂ ਵੱਡਾ ਸਰਦਾਰ ਆ। ਤੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਪੰਜ ਪੰਜ ਕਿੱਲਿਆਂ 'ਚ ਘਰ ਹੀ ਵਲੀ ਬੈਠੇ ਆ। ਤੇ ਦੂਜੀ ਜਿਹੜੀ ਸਭ ਤੋਂ ਵਧੀਆ ਗੱਲ ਲੱਗੀ ਕਿ ਤੁਹਾਡੇ ਇਸ ਇਲਾਕੇ 'ਚ ਖਾਸ ਤੌਰ ਤੇ ਜਿੱਥੇ ਮੈਂ ਖੜਾ ਨੰਗਲ ਦੇ ਕੋਲੇ, ਇੱਥੇ ਬੰਦੇ ਨਹੀਂ ਵਿਹਲੇ ਮਿਲਦੇ। ਹਰ ਬੰਦਾ ਕੋਈ ਨਾ ਕੋਈ ਕੰਮ ਕਰਦਾ ਸੁਰ ਨਜ਼ਰ ਆਊਗਾ। ਪਰ ਜਿਹਦੇ ਕੋਲ ਚਾਰ ਛਿਆੜ ਪੈਲੀ ਹੈ ਉਹ ਕਾਕੇ ਅੱਜ ਕੱਲ ਚਿੱਟੇ ਪਾ ਕੇ ਕੁੜਤੇ ਪਜਾਮੇ ਤੇ ਵੱਡੀਆਂ ਲੈ ਕੇ ਗੱਡੀਆਂ ਖੁੱਲੇ ਖਰਚਿਆਂ ਤੇ ਹੋ ਕੇ ਕੰਮ ਛੱਡ ਗਏ। ਤਾਂ ਮੈਂ ਤੁਹਾਡੇ ਤੋਂ ਇੱਕ ਸੁਨੇਹਾ ਸਮੁੱਚੇ ਪੰਜਾਬ ਨੂੰ ਦੇਣਾ ਚਾਹੁੰਦਾ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ, ਸੰਗ ਨਹੀਂ ਹੁੰਦੀ, ਕੰਮ ਕੰਮ ਹੀ ਹੁੰਦਾ। ਜੇ ਕੰਮ ਕਰਾਂਗੇ, ਕਿਰਤ ਕਰਾਂਗੇ, ਬਿਮਾਰੀਆਂ ਤੋਂ ਵੀ ਬਚੇ ਰਵਾਂਗੇ ਤੇ ਆਪਦਾ ਘਰ-ਬਾਰ ਦਾ ਗੁਜ਼ਾਰਾ ਬਹੁਤ ਵਧੀਆ। ਜਿਵੇਂ ਮੈਨੂੰ ਹੁਣ ਉਹ ਬੈਠੇ ਨੇ, ਰਿਟਾਇਰਡ ਹੋਏ ਨੇ, ਕਿੱਥੇ ਚਲੇ ਗਏ? ਇੱਕ ਹੋਰ ਬੈਠੇ ਸੀ ਬਾਈ ਜੀ, ਆਓ ਖੜੇ ਆ, ਇਹ ਰਿਟਾਇਰ ਹੋਏ ਨੇ ਵੱਖ-ਵੱਖ ਮਹਿਕਮਿਆਂ ਦੇ ਵਿੱਚੋਂ। ਇਹ ਕਹਿੰਦੇ ਅਸੀਂ ਇੰਨੀਆਂ ਥੋੜੀਆਂ ਜ਼ਮੀਨਾਂ ਤੇ ਕਿੱਲਾ, ਦੋ ਕਿੱਲਾ, ਦੋ ਕਿੱਲੇ, ਅੱਧਾ ਕਿੱਲਾ, ਢਾਈ ਕਿੱਲੇ ਜ਼ਮੀਨ ਦੇ ਉੱਤੇ ਜਾਂ ਅਸੀਂ ਹੱਥੀਂ ਕਿਰਤ ਕਰਕੇ ਖੁਸ਼ ਹਾਂ ਤੇ ਜ਼ਿੰਦਗੀ ਬਹੁਤ ਕਮਾਲ ਦੀ ਕੱਢ ਰਹੇ ਹਾਂ। ਸੋ ਪੰਜਾਬੀਓ ਸਿੱਖਣ ਦੀ ਲੋੜ ਹੈ, ਜਿਹੜਾ ਕੰਮ ਅਸੀਂ ਬਾਹਰਲੇ ਮੁਲਕਾਂ 'ਚ ਕਰਦੇ ਹਾਂ ਜਾ ਕੇ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ, ਆ ਆਪਣੇ ਨੰਗਲ ਰੋਪੜ ਦੇ ਲੋਕ ਨੇ ਪਿੰਡ ਭੱਟੋ ਦੇ। ਕਿਉਂ ਜੀ ਦੱਸੋ ਤੁਸੀਂ ਪਿੰਡ ਵਾਲੇ, ਮੈਨੂੰ ਤੁਸੀਂ ਦੱਸੋ ਬਾਈ, ਆਪਦੀ ਜ਼ਬਾਨੀ ਦੱਸੋ, ਵਾਕਈ ਤੁਸੀਂ ਵਧੀਆ ਜ਼ਿੰਦਗੀ ਜਿਉਂਦੇ ਹੋ? ਕੰਮ ਕੋਈ ਬੰਦਾ ਵਿਹਲਾ ਨਹੀਂ ਮਿਲੂਗਾ। ਆਹ ਜਿਹੜੀ ਨੌਜਵਾਨੀ, ਤੁਸੀਂ ਦੱਸੋ ਵੀ ਨੌਜਵਾਨ ਵਿਹਲੇ ਹੋ, ਕੰਮ ਕਰਦੇ ਹੋ?
ਕੰਮ ਲੱਗੇ ਵੀ ਲੱਗੇ ਵੀ
ਕੋਈ ਵਿਹਲਾ ਨਹੀਂ ਸਾਡਾ।
ਸਾਰੇ ਕੰਮ ਕਰਦੇ ਹੋ?
ਮੱਝਾਂ ਰੱਖੀਆਂ ਮੱਝਾਂ ਰੱਖੀਆਂ
ਕੋਈ ਮੱਝਾਂ ਰੱਖੀਆਂ, ਕੋਈ ਗਾਈਆਂ ਰੱਖੀਆਂ ਨੇ, ਕੋਈ ਖੇਤੀ ਕਰਦਾ।
ਉਹ ਹਰ ਪਰਿਵਾਰ ਨੇ ਸਬਜ਼ੀ ਲਾਈ ਵੀ ਆਪਣੇ ਖਾਣ ਜੋਗੀ, ਜੇ ਗੁਆਂਢੀ ਨੂੰ ਵੀ ਦੇਣੀ ਹੋਵੇ ਤਾਂ ਘੱਟ ਨਹੀਂ ਆ ਉਹ ਹਰ ਬੰਦੇ ਨੇ।
ਹਾਂ, ਅੱਛਾ, ਆਹ ਕਮਾਲ ਦੀ ਗੱਲ ਸੁਣੋ, ਸਬਜ਼ੀ ਹਰ ਇੱਕ ਬੰਦੇ ਦੇ ਆ।
ਤੁਸੀਂ ਕਿਸੇ ਦਾ ਖੇਤ ਚੈੱਕ। ਸਬਜ਼ੀ ਆਪਣੀ ਕੋਈ ਮੁੱਲ ਲੈਂਦਾ ਹੀ ਨਹੀਂ ਹੈ ਜੀ।
ਅੱਛਾ, ਪੰਜਾਬ ਵਾਲੇ ਆਪਣੇ ਵਾਲੇ ਪਾਸੇ, ਬਠਿੰਡੇ, ਮਾਨਸਾ, ਪਟਿਆਲੇ ਵਾਲੇ ਪਾਸੇ, ਸੰਗਰੂਰ ਵਾਲੇ ਪਾਸੇ ਆਪਣੇ ਸਬਜ਼ੀ ਹੈ ਨਹੀਂ ਘਰਾਂ 'ਚ। ਸਾਡੀਆਂ ਬੁੜੀਆਂ ਰੇਹੜੀਆਂ ਨੂੰ ਹੱਥ ਮਾਰੀ ਜਾਂਦੀਆਂ ਨੇ ਵੀ ਆਏ ਰੇਹੜੀ ਵਾਲੇ ਕੋਈ ਸਬਜ਼ੀ ਦੇ ਕੇ ਜਾਈਂ, ਗੋਭੀ ਦੇ ਕੇ ਜਾਈਂ। ਉਹ ਗੋਭੀ ਪਤਾ ਨਹੀਂ ਕਿਹੜਾ ਕਿੰਨਾ ਕੁ ਯੂਰੀਆ ਜਾਰੀਆ ਪਾ ਕੇ, ਜ਼ਹਿਰ ਪਾ ਕੇ ਸਾਨੂੰ ਖਵਾਈ ਜਾਂਦੇ ਆ।
ਅਸੀਂ ਤਾਂ ਤੁਹਾਨੂੰ ਪ੍ਰਧਾਨ ਜੀ ਗੋਭੀ ਉੱਤੇ ਦੇ ਦੇਣੀ, ਹੁਣੇ ਵੱਢ ਕੇ ਰੱਖੀ ਹੋਈ। ਚੱਕੋ ਚੱਕੀ ਗਾਲੇ ਉਹ ਲਫਾਵੇ ਕੱਢ ਕੇ ਦੇ ਪ੍ਰਧਾਨ ਜੀ ਨੂੰ ਗੋਭੀ। ਹਰ ਘਰ 'ਚ ਸਾਡਾ ਤੁਹਾਨੂੰ, ਤੁਸੀਂ ਜਿਹਨੂੰ ਮਰਜ਼ੀ ਚੈੱਕ ਕਰ ਲਿਓ, ਲਸਣ ਤਾਂ ਮੁੱਲ ਲੈਂਦਾ ਕੋਈ ਨਹੀਂ।
ਲਸਣ, ਪਿਆਜ਼।
ਪਿਆਜ਼ ਆਪਣੇ
ਲਸਣ, ਗੰਢਾ
ਇੱਧਰ ਪਿਆ ਵਾ ਸਟੋਰ ਤੇ ਦੇ।
ਅੱਛਾ।
ਕੰਮ।
ਸਭ ਲਾਉਂਦੇ ਆਪਣੇ ਖਾਣੇ।
ਦੇਖੋ, ਇਹ ਸਭ ਤੋਂ ਖੂਬਸੂਰਤ ਗੱਲ, ਜਿੱਥੇ ਇਹ ਕੰਮ ਕਰਦੇ ਆ, ਕਿਰਤ ਕਰਦੇ ਆ, ਇਹਨਾਂ ਦੀਆਂ ਸਬਜ਼ੀਆਂ, ਦਾਲਾਂ, ਲਸਣ, ਗੰਢੇ, ਹਲਦੀ, ਕੁੱਲ ਚੀਜ਼ ਇਹਨਾਂ ਨੇ ਆਪਣੇ ਘਰਾਂ 'ਚ ਲਾਈ ਵੀ ਹੈ।
ਹਲਦੀ ਆਪਣੀ ਆ।
ਨਾਲੇ ਹੋਰ ਦੇਖੋ, ਜ਼ਮੀਨ ਕਿਸੇ ਕੋਲ ਕਿੱਲਾ, ਕਿਸੇ ਕੋਲ ਡੂਢ ਕਿੱਲਾ, ਕਨਾਲ ਕਨਾਲ ਵੀ ਹੈ।
ਉਹ ਜਿਹਦੇ ਕੋਲ ਚਾਰ ਕਨਾਲ ਹੈ ਜੀ, ਉਹ ਵੀ ਉਹ ਵੀ ਖੁਸ਼ ਹੈ।
ਚਾਰ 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 ਤੁਸੀਂ ਤੁਹਾਨੂੰ ਅਸੀਂ
ਚਾਰ ਕਨਾਲ ਵਾਲਾ ਵੀ ਸਬਜ਼ੀ ਲਾ ਕੇ ਗੁਜ਼ਾਰਾ ਵਧੀਆ ਕਰਦਾ।
ਹੈ।
ਹੋਰ ਹੋਰ ਚਾਰ ਕਨਾਲ ਵਾਲਾ ਵੀ ਵਧੀਆ ਗੁਜ਼ਾਰਾ ਕਰਦਾ ਸਬਜ਼ੀ ਲਾ ਕੇ।
ਬਸ ਰਹਿੰਦਾ।
ਪ੍ਰਧਾਨ ਜੀ, ਤੁਹਾਨੂੰ ਕਿਸਾਨ ਮੰਡੀ ਚੱਲ ਜਾਓ ਨੰਗਲ, ਤੁਹਾਨੂੰ ਸਾਡੇ ਇਹ ਦੋ ਪਿੰਡਾਂ ਦੇ ਤੀਹ ਦੇ ਕਰੀਬ ਬੰਦੇ ਮਿਲਣੇ ਜਿਹੜੇ ਸਬਜ਼ੀ ਡੇਲੀ ਲੈ ਕੇ ਜਾਂਦੇ, ਔਰ ਹਜ਼ਾਰ ਰੁਪਏ ਦੇ ਘੱਟ ਕੋਈ ਲੈ ਕੇ ਨਹੀਂ ਆਉਂਦਾ।
ਅੱਛਾ, ਹਾਂ, ਅੱਛਾ।
ਪੰਚਾਇਤ ਬੈਠੀ ਬਣਦੀ ਸਾਡੀ ਸ਼ੁਰੂ ਤੋਂ ਵੀਹ ਅੱਸੀ ਤੋਂ ਜੀ।
ਔਰ ਦੇਖੋ, ਚਾਰ ਚਾਰ ਕਨਾਲਾਂ, ਦੋ ਦੋ ਕਨਾਲਾਂ ਜ਼ਮੀਨ ਹੈ, ਉਹਦੇ 'ਚ ਆਪਣੇ ਜੋਗਰੀ ਸਬਜ਼ੀ ਲਾਉਂਦੇ ਆ, ਕਹਿੰਦੇ ਗੁਆਂਢੀਆਂ ਨੂੰ ਵੀ ਦਿੰਨੇ ਆ।
ਇਹ ਲਓ ਜੀ, ਤਾਜੀ ਵੱਡੀ ਵੀਡੀਓ ਬਣਾ ਲਿਓ।
ਆ ਗੋਭੀ ਆ ਇਹਨਾਂ ਦੀ, ਆ ਦੇਖ ਲਓ।
ਦੇਖੋ, ਇਦਾਂ ਦੀ ਮਿਲਦੀ ਨਹੀਂ ਕਿਤੇ।
ਹਾਂ,
ਸਾਡੇ ਉੱਥੇ ਪਤਾ ਨਹੀਂ ਬੌਰਗੇ ਲੈਂਦੇ ਆ ਠੇਕੇ ਤੇ ਜ਼ਮੀਨ ਤੇ ਦਸ ਦਸ ਗੱਟੇ ਯੂਰੀਆ ਪਾਉਂਦੇ, ਉਹਦਾ ਬਾਈ ਹੋਰੂ ਕਰਦੇ ਆ।
ਇਹ ਕੋਈ ਮੰਡੀ ਵਾਲੀ ਨਹੀਂ ਹੈ।
ਉਹ ਅੱਜ ਮੈਂ ਗੋਭੀ ਦਾ ਫੁੱਲ ਨਹੀਂ, ਇਹਦੇ ਉੱਤੇ ਤੜਕੇ ਵੇਚਣ ਤੋਂ ਪਹਿਲਾਂ, ਲਿਆਉਣ ਤੋਂ ਪਹਿਲਾਂ ਉੱਤੇ ਯੂਰੀਆ ਭੁੱਕ ਦਿੰਦੇ ਆ, ਜਾਂ ਯੂਰੀਆ ਘੋਲ ਕੇ ਕਿਸੇ ਟੱਬ 'ਚ, ਕਿਸੇ ਬੱਠਲ 'ਚ ਐ ਵਿੱਚ ਦਬੋ ਦਿੰਦੇ ਆ, ਚਿੱਟਾ ਹੋ ਜਾਂਦਾ ਫੁੱਲ।
ਚਿੱਟਾ ਹੋ ਜਾਂਦਾ।
ਤੇ ਸਾਡੇ ਵਾਲੀਆਂ ਬੁੜੀਆਂ ਕਹਿੰਦੀਆਂ ਦਹੀਂ ਚਟਾਇਆ ਫੁੱਲ, ਉਹ ਐ ਨੀ ਬਾ ਜ਼ਹਿਰ ਆ।
ਇਹ ਮਿੱਠਾ ਹੋਣਾ ਜੀ, ਖਾ ਕੇ
ਇਹਨੂੰ ਖਾ ਕੇ ਦੇਖੋ, ਵਧੀਆ।
ਤੁਸੀਂ ਖਾ ਕੇ ਦੇਖੋ, ਮਿੱਠੀ ਹੋਊਗੀ ਇਹ।
ਮਿੱਠੀ ਹੋਣੀ।
ਕੱਚੀ
ਦੰਦਲ ਵੀ ਮਿੱਠੀ ਹੋਣੀ
ਤੋੜੋ।
ਕੱਚੀ ਖਾਈ ਜਾਂਦੀ ਇਹਨੂੰ ਵੈਸੇ ਹੀ।
ਦੇਸੀ ਵੇਲੇ ਲਾ ਦੇ ਯਾਰ।
ਇਹਦੀ, ਦੰਦਲ ਵੀ ਮਿੱਠੀ ਹੋਣੀ ਜਿਹੜੀ ਥੱਲੇ ਵਾਲੀ ਆ, ਜਿਹੜਾ ਕਿਆ ਕਹਿੰਦੇ ਆ, ਡੰਡਲ।
ਡੰਡੀ।
ਡੰਡਲ
ਇਹ ਇਹ ਦੇਖੋ, ਆ ਲੈ ਬਾਈ, ਬਿਲਕੁਲ ਸਵਾਦ ਹੀ ਵੱਖਰਾ ਤੇ ਬਿਨਾਂ ਜ਼ਹਿਰ ਤੋਂ ਆ।
ਦੇਸੀ ਦੇਸੀ ਦੇਸੀ
ਹੂੰ ਗੋਹਾ ਰੂੜੀ ਦਾ, ਰੂੜੀ ਪਾਉਣਾ ਕਦੀ।
ਪੱਕਾ।
ਇਹ ਸੁਨੇਹਾ ਮੇਰਾ ਸਮੁੱਚੇ ਪੰਜਾਬੀਆਂ ਇਹਨਾਂ ਜ਼ਿਲ੍ਹਾ ਰੋਪੜ ਦੇ ਪਿੰਡ ਭੱਟੋ ਤੋਂ ਅਸੀਂ ਵਾਹਨ ਲੈ ਕੇ ਤੁਰੇ ਆ ਤੇ ਸਾਨੂੰ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਨਵੀਆਂ ਸਿੱਖਣ ਨੂੰ ਮਿਲੀਆਂ ਕਿ ਜ਼ਿਲ੍ਹੇ ਦੇ ਵਿੱਚੋਂ। ਪੰਜਾਬੀਓ, ਜੇ ਜ- ਬਿਮਾਰੀਆਂ ਤੋਂ ਬਚਣਾ ਹੈ, ਜਵਾਕ ਪੈਦਾ ਹੋਣੋਂ ਹਟ ਗਏ ਸਾਡੇ, ਆਈਵੀਐਫ ਸੈਂਟਰਾਂ 'ਚ ਜਾਣ ਲੱਗੇ, ਟੀਕੇ ਭਰਾਉਣ ਲੱਗੇ ਬੁੜੀਆਂ ਦੇ। ਇਸ ਕਰਕੇ ਇਹ ਸਾਰੀ ਜ਼ਹਿਰ ਕਰਕੇ ਆ। ਸੋ ਇਹ ਸੋਚੋ ਵੀ ਅਸੀਂ ਆ ਆਪਣੇ ਜੋਗਰੀ ਘੱਟੋ ਘੱਟ ਸਬਜ਼ੀਆਂ ਲਾ ਲਈਏ ਆ। ਸਾਡੇ ਦਾ ਉੱਥੇ ਪੰਦਰਾਂ ਵੀਹ ਵੀਹ ਕਿੱਲਿਆਂ ਦੇ ਮਾਲਕ, ਤੀਹ ਤੀਹ ਕਿੱਲਿਆਂ ਦੇ ਮਾਲਕ, ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ, ਤੇ ਕਿਸੇ ਬੰਦੇ ਦੇ ਘਰੇ ਗੋਭੀ ਦਾ ਫੁੱਲ ਨਹੀਂ ਲੱਗਿਆ ਹੋਣਾ ਇੱਕ ਵੀ। ਸਾਰੇ ਮੁੱਲ ਲਿਆਉਂਦੇ ਆ।
ਯਾਰ ਛੱਤਾਂ ਪਰ ਵੀ ਲਾ ਲੈਂਦੇ ਲੋਕ, ਛੱਤਾਂ ਪਰ, ਟੈਂਕੀਆਂ ਪਰ
ਹਾਂਜੀ,
ਗਮਲਿਆਂ 'ਚ ਲਾ ਲੈਂਦੇ, ਗਮਲਿਆਂ 'ਚ।
ਮੀਂਦੀਆਂ।
ਕਿਵੇਂ?
ਛੱਤਾਂ ਪਰ ਰੱਖ ਲੈਂਦੇ, ਗਮਲਿਆਂ 'ਚ ਪਾ ਕੇ
ਟੈਂਕੀ ਟੈਂਕੀ ਵੱਢ ਕੇ ਛੱਤਾਂ ਪਰ ਵੀ ਲਾਇਆ ਵਾ ਮਾਲ, ਜਿਹਨਾਂ ਦੀ ਜ਼ਮੀਨ ਨਹੀਂ ਹੈ।
ਗਮਲੇ ਤੇ ਲਾ ਲੈਂਦੇ ਸਾਡਾ।
ਅੱਛਾ,
ਤੋਰੀਆਂ ਲਾ ਲਈ।
ਇਹ ਕੋਈ ਅਸੀਂ ਅਸੀਂ ਤੁਹਾਨੂੰ ਪ੍ਰਤੱਖ ਦੱਸ ਦੇਣਾ, ਇਹ ਦਸ ਤਿੰਨ ਘਰ ਛੱਡ ਕੇ ਲਾਏ ਹੋਏ ਆ।
ਜਿਨ੍ਹਾਂ ਦੇ ਜ਼ਮੀਨ ਨਹੀਂ ਸਭ ਤੇ ਹੀ ਲਾ ਦਿੰਦੇ ਆ।
ਅਮਰੂਦ ਚਾਹੀਦੇ, ਉਹ ਮਿਲ ਜੂ ਤੁਹਾਨੂੰ।
ਅੱਛਾ, ਜਾਣੇ ਕੁੱਲ ਚੀਜ਼ ਦੇ ਆਪਣੇ ਹੱਥੀਂ ਤਿਆਰ ਕਰਦੇ ਆ, ਫਲਾਂ ਵਾਲੀ ਵੀ, ਸਬਜ਼ੀਆਂ, ਦਾਲਾਂ ਵੀ। ਠੀਕ ਆ ਜੀ, ਧੰਨਵਾਦ, ਆਉਂਦੇ ਵਸਦੇ ਰਹੋ ਤੇ ਬਾਕੀ।